ਆਪਾਂ ਕਿਸੇ ਤਰ੍ਹਾਂ ਦੀ ਕੋਈ ਕਿਸੇ ਨੂੰ ਪਰੇਸ਼ਾਨੀ ਨਹੀਂ ਆਉਣ ਦਿੰਦੇ। ਆਪਾਂ ਮੱਕੀ ਵੱਢ ਕੇ, ਬਾਹਰ ਕੱਢ ਕੇ ਪਈ ਦੇ ਉੱਪਰ ਕਿਸਾਨ ਨੂੰ ਦੇ ਦਿੰਨੇ ਆ ਵੀ ਤੁਸੀਂ ਆਪਣੀ ਮੱਕੀ ਲਿਜਾ ਸਕਦੇ ਹੋ। ਸੋ ਇਹ ਸਹੂਲਤ, ਲੋਕੀ ਕਹਿ ਦਿੰਦੇ ਨੇ ਵੀ ਖਰਚੇ ਵੱਧ ਰਹੇ ਨੇ, ਪਰ ਖਰਚਿਆਂ ਦੇ ਨਾਲ ਨਾਲ
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਅੱਜ ਨਾ ਆਪਾਂ ਵੜਿੰਗ ਪਿੰਡ ਆਏ ਸੀਗੇ ਤੇ ਵੈਸੇ ਤਾਂ ਕਿਸਾਨ ਵੀਰ ਮੀਂਹ ਪੈਣ ਦੇ ਨਾਲ ਨਾ ਡਰਦੇ ਆ ਮੱਕੀ ਦਾ ਅਚਾਰ ਪਾਉਣ ਤੋਂ ਵੀ ਮੀਂਹ ਪੈ ਗਿਆ ਯਾਰ, ਮੱਕੀ ਦਾ ਅਚਾਰ ਕਿਵੇਂ ਪਾਈਏ। ਤੇ ਅੱਜ ਆਪਾਂ ਉਸੇ ਚੀਜ਼ ਦਾ ਹੱਲ ਲੈ ਕੇ ਆਏ ਹੋਏ ਆ। ਅੱਜ ਨਾ ਆਪਾਂ ਆਏ ਸੀਗੇ ਵੜਿੰਗ ਪਿੰਡ ਤੇ ਵੜਿੰਗ ਪਿੰਡ ਨਾ ਬਾਈਆਂ ਕੋਲੇ ਹੈਗੀ ਆ ਮਸ਼ੀਨ। ਤੇ ਤੁਸੀਂ ਹੁਣ ਮੀਂਹ ਮੂੰਹ ਦੀ ਟੈਨਸ਼ਨ ਲੈਣੀ ਛੱਡ ਦਿਓ, ਕਿਉਂਕਿ ਬਾਈ ਇਹ ਚੀਜ਼ਾਂ ਦੀਆਂ ਬਹੁਤ ਮਤਲਬ ਸਹੂਲਤਾਂ ਦਿੰਦੇ ਆ ਵੀ ਮੀਂਹ ਮੂੰਹ ਵਾਲਾ ਤਾਂ ਬਾਈ ਬੰਦ ਹੀ ਕੱਢ ਦਿੰਦੇ ਆ ਵੀ ਮੀਂਹ ਮੂੰਹ 'ਚ ਮੱਕੀਆਂ ਮੁੱਕੀਆਂ ਦਾ ਕੋਈ ਚੱਕਰ ਹੀ ਨਹੀਂਗਾ, ਮੀਂਹ ਮੂੰਹ 'ਚ ਵੀ ਮੱਕੀਆਂ ਵੱਢ ਦਿੰਦੇ ਆ। ਤੇ ਆਜੋ ਆਪਾਂ ਬਾਈਆਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਾਰਿਆਂ ਤੋਂ ਪਹਿਲਾਂ ਤੁਹਾਡਾ ਇੱਥੇ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ। ਤੁਸੀਂ ਲੋਕਾਂ ਨੂੰ ਇਹਨਾਂ ਚੀਜ਼ਾਂ ਬਾਰੇ ਜਾਗਰੂਕ ਕਰਦੇ ਹੋ ਤੇ ਇਹਨਾਂ ਚੀਜ਼ਾਂ, ਚੰਗੀਆਂ ਚੀਜ਼ਾਂ ਨੂੰ ਦਿਖਾ ਕੇ ਲੋਕਾਂ ਦੀਆਂ ਸਮੱਸਿਆਵਾਂ ਦਾ ਵੀ ਹੱਲ ਹੁੰਦਾ ਹੈ।
ਹਾਂਜੀ ਹਾਂਜੀ।
ਤੇ ਜੋ ਇਹ ਚੀਜ਼ਾਂ ਨੂੰ ਪਹਿਲ ਵੀ ਮਿਲਦੀ ਹੈ।
ਹਾਂਜੀ।
ਜਿੱਦਾਂ ਤੁਸੀਂ ਪਹਿਲਾਂ ਹੀ ਬਾਈ ਜੀ ਨੇ ਤੁਹਾਨੂੰ ਦੱਸ ਹੀ ਦਿੱਤਾ ਆ ਵੀ ਇਹ ਚਾਰਾਂ ਓਰਿਆਂ ਵਾਲੀ ਮਸ਼ੀਨ ਹੈ ਜੀ ਆਪਣੀ, ਤੁਸੀਂ ਦੇਖ ਸਕਦੇ ਹੋ। ਇਹਦੇ ਬਹੁਤ ਆਪਾਂ ਬੈਨੀਫਿਟ ਵੀ ਕਹਿ ਸਕਦੇ ਆ, ਜਿੱਦਾਂ ਕਿ ਮੀਂਹ ਪੈਂਦਾ ਆ, ਲੋਕਾਂ ਦੀਆਂ ਜ਼ਮੀਨਾਂ 'ਚ ਪਾਣੀ ਖੜ ਜਾਂਦਾ ਆ, ਮੱਕੀ ਸੁੱਕਣ ਲੱਗ ਜਾਂਦੀ ਆ। ਸਿੰਗਲ ਰੋ ਵਾਲੀ ਮਸ਼ੀਨ ਹੈ ਜਿਹੜੀ, ਉਹਦੇ ਨਾਲ ਮੱਕੀ ਦੀ ਕਟਾਈ ਨਹੀਂ ਹੋ ਪਾਉਂਦੀ, ਕਿਸਾਨਾਂ ਨੂੰ ਦਿੱਕਤ ਆਉਂਦੀ ਆ, ਜਿਸ ਡਰ ਕਾਰਨ ਉਹ ਮੱਕੀ ਬੀਜਣੀ ਛੱਡ ਰਹੇ ਆ।
ਹਾਂਜੀ।
ਸੋ ਉਹਦੇ ਲਈ ਆਪਣੇ ਕੋਲੇ ਵਧੀਆ ਸਾਧਨ ਬਣਾ ਕੇ ਦਿੱਤਾ ਗਿਆ, ਜੋ ਕਿ ਆਪਾਂ ਇਸ ਸਮੇਂ ਖੁਦ ਵਰਤ ਰਹੇ ਹਾਂ, ਜੋ ਸਾਰੇ ਕਿਸਾਨ ਵੀ ਇਸ ਨਾਲ ਸੈਟੀਸਫਾਈ ਨੇ। ਇਹਦੇ 'ਚ ਮੱਕੀ ਨੂੰ ਪਾਣੀ ਨਾਲ ਜਾਂ ਕੋਈ ਉੱਦਾਂ ਦੀ ਕੋਈ ਦਿੱਕਤ ਨਹੀਂ ਗੀ, ਜਿੰਨਾ ਮਰਜ਼ੀ ਪਾਣੀ ਹੋਵੇ ਇਹ ਮਸ਼ੀਨ ਪਾਣੀ ਵਿੱਚ ਵੀ ਵੱਢਦੀ ਆ, ਸੁੱਕੇ ਵਿੱਚ ਵੀ ਵੱਢਦੀ ਆ। ਜੋ ਮੰਨ ਲਓ ਬਾਈ ਜੀ ਨੇ ਦੱਸਿਆ ਵੀ ਆਪਾਂ ਮੱਕੀ ਵੱਢਦੇ ਆ ਜਾ ਕੇ, ਮੱਕੀ ਆਪਾਂ ਕਿਸੇ ਤਰ੍ਹਾਂ ਦੀ ਕੋਈ ਕਿਸੇ ਨੂੰ ਪਰੇਸ਼ਾਨੀ ਨਹੀਂ ਆਉਣ ਦਿੰਦੇ। ਆਪਾਂ ਮੱਕੀ ਵੱਢ ਕੇ, ਬਾਹਰ ਕੱਢ ਕੇ ਪਈ ਦੇ ਉੱਪਰ ਕਿਸਾਨ ਨੂੰ ਦੇ ਦਿੰਨੇ ਆ ਵੀ ਤੁਸੀਂ ਆਪਣੀ ਮੱਕੀ ਲਿਜਾ ਸਕਦੇ। ਸੋ ਇਹ ਸਹੂਲਤ, ਲੋਕੀ ਕਹਿ ਦਿੰਦੇ ਨੇ ਵੀ ਖਰਚੇ ਵੱਧ ਰਹੇ ਨੇ, ਪਰ ਖਰਚਿਆਂ ਦੇ ਨਾਲ ਨਾਲ ਸਹੂਲਤਾਂ ਵੀ ਵੱਧ ਰਹੀਆਂ ਨੇ, ਜੋ ਕਿ ਆਪਣੇ ਸਾਰਿਆਂ ਲਈ ਲਾਹੇਵੰਦ ਨੇ।
ਤੇ ਇੱਕ ਬਾਈ ਜੀ, ਮੈਂ ਤੁਹਾਡੇ ਤੋਂ ਇਹ ਪੁੱਛਣਾ ਵੀ ਤੁਹਾਡਾ ਮਸ਼ੀਨ ਲੈਣ ਤੋਂ ਬਾਅਦ ਮੁੜਕਾ ਸੁੱਕਿਆ ਜਾਂ ਨਹੀਂ ਸੁੱਕਿਆ, ਵੀ ਮਤਲਬ ਵੀ ਫਾਇਦਾ ਹੋਇਆ ਜਾਂ ਨਹੀਂ ਫਾਇਦਾ ਹੋਇਆ?
ਦੇਖੋ ਜੀ, ਫਾਇਦੇ ਨਾ ਫਾਇਦੇ ਦੀਆਂ ਗੱਲਾਂ ਪਹਿਲਾਂ ਨਹੀਂ ਸੋਚੀਆਂ ਜਾਂਦੀਆਂ। ਇਹ ਤਾਂ ਲੋਕਾਂ ਨਾਲ ਵਿਚਰ ਕੇ ਇੱਕ ਭਾਈਵਾਲਤਾ ਨਾਲ ਕੰਮ ਕਰਨਾ, ਫਿਰ ਉਸ ਤੋਂ ਬਾਅਦ ਜੋ ਬੈਨੀਫਿਟ ਹੋਵੇਗਾ ਉਹ ਸੀਜ਼ਨ ਲਾਉਣ ਤੋਂ ਬਾਅਦ ਪਤਾ ਚੱਲੇਗਾ। ਬਟ ਇਹ ਆਪਾਂ ਇੱਕ ਹਿਸਾਬ ਦੀ ਸੇਵਾ ਵੀ ਕਹਿ ਸਕਦੇ ਹਾਂ। ਕੋਈ ਜਦੋਂ ਆਪਣੇ ਕੋਈ ਦੋ ਭਰਾਵਾਂ ਦਾ ਹੱਲ ਹੁੰਦਾ ਆ, ਉਹਦੇ ਨਾਲ ਆਪਾਂ ਨੂੰ ਜੇ ਕਮਾਈ ਵੀ ਹੁੰਦੀ ਆ, ਉਹ ਕਮਾਈ ਵੀ ਚੰਗੀ ਹੈ।
ਸੋ ਆਪਾਂ ਕੋਈ ਉਹ ਨਹੀਂ ਕਰਦੇ ਵੀ ਆਪਣੇ ਕੋਲੇ ਮਸ਼ੀਨ ਹੈ ਤੇ ਆਪਾਂ ਕਿਸੇ ਦਾ ਐਵੇਂ ਚੰਮ ਲਾਹ ਲਈਏ। ਸੋ ਉਸ ਦਾ ਵੀ ਧਿਆਨ ਰੱਖਿਆ ਜਾਂਦਾ ਆ। ਉਹਦਾ ਹੀ ਕੰਮ ਚੱਲਦਾ ਹੀ ਰਹਿੰਦਾ ਆ। ਆਪਣੇ ਕੋਲੇ ਮਿੱਟੀ ਪੱਟਣ ਵਾਲੀਆਂ, ਲ- ਜ਼ਮੀਨ ਦਾ ਲੈਵਲ ਕਰਨੀ, ਮਿੱਟੀ ਇਧਰੋਂ ਉੱਚੇ ਚੋਂ ਪੱਟ ਕੇ ਨੀਵੇਂ ਚ ਪਾਉਣੀ, ਇਦਾਂ ਦੇ ਮਸਲੇ ਹੱਲ ਕਰਨੇ, ਉਹ ਵੀ ਆਪਣੇ ਕੋਲ ਮਸ਼ੀਨਾਂ ਹੈਗੀਆਂ ਆ, ਟਰਾਲੇ ਵਗੈਰਾ ਸਭ ਕੁਝ ਹੈ। ਫਿਰ ਦੂਸਰੇ ਨੰਬਰ ਤੇ ਸਾਰਿਆਂ ਤੋਂ ਵੱਡਾ ਮੁੱਦਾ ਬਣਿਆ ਸੀ ਆਪਣੇ ਪਰਾਲੀ ਦਾ। ਉਸ ਨੂੰ ਲੈ ਕੇ ਵੀ ਗੌ- ਜਦੋਂ ਕਿ ਗਵਰਨਮੈਂਟ ਆਪਾਂ ਨੂੰ ਸਹੂਲਤ ਦੇ ਰਹੀ ਆ, ਆਪਾਂ ਉਸ ਦਾ ਵੀ ਲਾਹਾ ਚੱਕਿਆ ਆ। ਆਪਾਂ ਨੂੰ ਸਬਸਿਡੀ ਤੇ ਮਸ਼ੀਨਾਂ ਮਿਲੀਆਂ, ਆਪਾਂ ਉਹਨਾਂ ਨਾਲ ਕਿਸਾਨਾਂ ਦੇ ਪਿੰਡਾਂ 'ਚ ਜਾ ਕੇ, ਇੱਕ ਹਿਸਾਬ ਦਾ ਘਰ ਘਰ ਜਾ ਕੇ ਹੋ ਜਾਂਦਾ ਆ ਵੀ ਆਪਾਂ ਉਹ ਕੰਮ ਕਰ ਰਹੇ ਆ ਵੀ ਗੱਠਾਂ ਬੰਨ੍ਹ ਕੇ ਆਪਾਂ ਵਾਹਣ ਚੋਂ ਪਰਾਲੀ ਚੱਕ ਕੇ ਸਾਈਡ ਤੇ ਕਰ ਰਹੇ ਆ, ਜਿਸ ਨਾਲ ਐਨਵਾਇਰਮੈਂਟ ਪੋਲਿਊਸ਼ਨ ਤੋਂ ਵੀ ਬਚਦਾ ਆ। ਠੀਕ ਹੈ ਜੀ। ਸੋ ਪਲੀਜ਼ ਤੁਸੀਂ ਵੀ ਸਾਡਾ ਸਾਰੇ ਸਾਥ ਦਿਓ। ਜਿੱਦਾਂ ਕਿ ਆਪਾਂ ਇੰਨੀਆਂ ਸਹੂਲਤਾਂ ਦੇ ਰਹੇ ਆ, ਸਰਕਾਰ ਆਪਾਂ ਨੂੰ ਦੇ ਰਹੀ ਆ, ਆਪਾਂ ਕਿਸਾਨ ਵੀਰਾਂ ਨੂੰ ਦੇ ਰਹੇ ਆ। ਸੋ ਜਿੱਦਾਂ ਕਿ ਸਾਡਾ ਵੀ ਸਾਥ ਦਿਓ। ਸੋ ਕੰਟੈਕਟ ਨੰਬਰ ਆਪਣਾ ਹੈਗਾ ਜੀ ਸਤਾਨਵੇਂ ਅੱਠ ਇੱਕ ਦੋ ਇੱਕ ਇੱਕ ਪੰਜ ਇੱਕ ਪੰਜ,
ਵਾਦਾ ਹੀ ਬੋਲਦੀ ਤੇ।
ਅਠਾਨਵੇਂ ਸੱਤ ਸੱਤਰ ਅਠਾਈ ਤਿੰਨ ਉਨਾਸੀ, ਇਹ ਆਪਣੇ ਕੰਟੈਕਟ ਨੰਬਰ ਨੇ। ਜਿੱਦਾਂ ਕਿ ਤੁਹਾਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਹੈ, ਮਿੱਟੀ ਪਵਾਉਣ ਲਈ, ਗੱਠਾਂ ਬਣਵਾਉਣ ਲਈ, ਮੱਕੀ ਬੀਜਣ ਲਈ, ਮੱਕੀ ਵੱਢਣ ਲਈ, ਆਪਣੇ ਕੋਲ ਸਾਰੀਆਂ ਸਹੂਲਤਾਂ ਅਵੇਲੇਬਲ ਨੇ। ਸੋ ਪਲੀਜ਼ ਸੰਪਰਕ ਕਰੋ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਬਾਈ ਜੀ।
ਵੀ ਦੋਸਤੋ, ਤੁਹਾਨੂੰ ਦਿਖਾਉਂਦੇ ਆ ਮੱਕੀ ਕਿੰਨੀ ਸਫਾਈ ਦੇ ਨਾਲ ਅ, ਮਸ਼ੀਨ ਜਿਹੜੀ ਹੈਗੀ ਆ, ਉਹ ਕਿੰਨੀ ਸਫਾਈ ਦੇ ਨਾਲ ਮੱਕੀ ਵੱਢ ਰਹੀ ਆ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸਫਾਈ ਆ, ਸਫਾਈ ਆ ਰਹੀ ਆ ਨਾ ਵੱਢਣ ਦੇ ਵਿੱਚ। ਤੇ ਬਾਕੀ ਆ ਤੁਸੀਂ ਦੇਖ ਹੀ ਰਹੇ ਹੋ ਕਿੰਨੀ ਸਫਾਈ ਦੇ ਨਾਲ ਵੱਢੀ ਜਾ ਰਹੀ ਆ। ਦੋਸਤੋ, ਬਾਈ ਜੀ ਦੀ ਮੱਕੀ ਵੱਢੀ ਆ ਤੇ ਬਾਈ ਨਾਲ ਆਪਾਂ ਗੱਲਬਾਤ ਕਰਦੇ ਆ ਵੀ ਕਿਵੇਂ ਰਿਹਾ ਇਹਨਾਂ ਦਾ ਐਕਸਪੀਰੀਅੰਸ। ਬਾਈ ਜੀ, ਦੱਸੋ ਵੀ ਕਿਵੇਂ, ਮਤਲਬ ਕਿਵੇਂ ਕੁਤਰਾ?
ਭਾਈ ਜੀ, ਕੁਤਰਾ ਇਹਨਾਂ ਦਾ ਬਹੁਤ ਵਧੀਆ। ਅਸੀਂ ਪਿਛਲੇ ਸਾਲ ਵੀ ਇਹਨਾਂ ਤੋਂ ਵਢਾਈ ਸੀ ਮੱਕੀ ਆ। ਬਾਕੀ ਤੁਸੀਂ ਵੇਖ ਸਕਦੇ ਹੋ, ਕੋਈ ਦਾਣਾ ਇਹਦੇ ਵਿੱਚ ਨਹੀਂ ਰਿਹਾਗਾ। ਬਾਕੀ ਜੋ ਕੋਈ ਗੁੱਲ ਗੁੱਲ ਕੁਛ ਵੀ ਕਹਿੰਦੇ ਆਪਾਂ, ਡੱਕਰਾ ਵਗੈਰਾ, ਉਹ ਜਿੱਥੇ ਮਸ਼ੀਨ ਖਾਲੀ ਹੁੰਦੀ ਆ, ਥੋੜਾ ਬਹੁਤ ਆਉਂਦਾ ਹੀ ਆਉਂਦਾ। ਕੋਈ ਮਰਜ਼ੀ ਮਸ਼ੀਨ ਹੋਵੇ, ਚਾਹੇ ਸਿੰਗਲ ਓਰੇ ਵਾਲੀ ਹੈ, ਚਾਹੇ ਚਾਰ ਓਰੇ ਵਾਲੀ ਹੈ, ਠੀਕ ਹੈ। ਬਾਕੀ ਇਹਨਾਂ ਦੀ ਕੁਤਰਨ ਦੀ ਕੁਆਲਿਟੀ ਬਹੁਤ ਵਧੀਆ ਹੈ। ਬਾਕੀ ਜਿਹੜੀ ਉਹਦੇ ਉੱਪਰ ਮਸ਼ੀਨ ਦੇ ਟੋਕਰੀ ਲੱਗੀ ਹੋਈ ਆ, ਉਹਦੇ ਨਾਲ ਕਿਸਾਨਾਂ ਨੂੰ ਬਹੁਤ ਫਾਇਦਾ ਹੋਇਆ, ਕਿਉਂਕਿ ਜੇ ਕਿਸੇ ਦਾ ਵਾਹਣ ਗਿੱਲਾ, ਸੰਦ ਅਗਲੇ ਕੋਲੇ ਛੋਟੇ ਆ, ਤਾਂ ਨਹੀਂ ਵਿੱਚੋਂ ਕੱਢ ਕੇ ਲਿਆ ਸਕਦੇ, ਤਾਂ ਇਹ ਬਾਈ ਬਾਹਰ ਵੀ ਅਮ, ਪਹੀ ਤੇ ਆ ਜਾਂਦੇ ਆ। ਉਹਦੇ ਕਰਕੇ ਫਾਇਦਾ ਹੁੰਦਾ ਕਿਸਾਨਾਂ ਨੂੰ।
ਤੇ ਬਾਈ ਜੀ, ਅ, ਤੁਸੀਂ ਦੱਸੋ ਵੀ ਕਿਵੇਂ ਮਤਲਬ ਇਹ ਕੁਤਰਾਈ?
ਕੁਤਰਾ ਬਾਈ ਸਾਡਾ ਤਾਂ ਮਤਲਬ ਆਪ ਹੀ ਪਸੰਦ ਕਰਦਾ ਕਿਸਾਨ। ਜਿਹਦੇ ਵੀ ਖੇਤ ਦੇ ਵਿੱਚ ਜਾਂਦੇ ਆ ਵੱਢਣ ਅਸੀਂ, ਚਾਰਾ ਵੱਢਣ ਜਾਂਦੇ ਆ ਮੱਕੀ ਦਾ, ਉਹ ਆਪ ਹੀ ਪਸੰਦ ਕਰਦੇ ਆ, ਸਾਨੂੰ ਕੁਆਲਿਟੀ ਕਰਕੇ ਹੀ ਬੁਲਾਈ ਜਾਂਦੇ ਆ ਵੀ ਆ ਜਾਓ ਜੀ ਤੁਸੀਂ, ਸਾਡਾ ਵੀ ਵੱਢੋ, ਸਾਡਾ ਵੀ ਵੱਢੋ। ਯਾਨੀ ਕਿ ਇੰਨੀ ਕੁ ਬੁਕਿੰਗ ਹੈਗੀ ਹੈ ਤੇ ਅਸੀਂ ਹਰੇਕ ਤਾਈਂ ਉੱਪੜਨ ਤਾਈਂ ਜਾਂਦੇ ਆ ਵੀ ਹਰੇਕ ਵੀਰ ਤਾਈਂ ਉੱਪੜ ਗਏ ਸੀ, ਕਿਸਾਨ ਤਾਈਂ ਉੱਪੜ ਗਏ। ਤੇ ਬਾਕੀ ਸਹੂਲਤਾਂ ਤਾਂ ਤੁਸੀਂ ਹਰੇਕ ਤੋਂ ਪੁੱਛ ਹੀ ਲਈਆਂ ਵੀ ਸਾਡੀਆਂ ਸਹੂਲਤਾਂ ਥੋੜੀਆਂ ਜ਼ਿਆਦੇ ਹੈ। ਵੀ ਕਹਿਣ ਦਾ ਭਾਵ ਅਸੀਂ ਗਾਰੰਟੀ ਕਰਦੇ ਆ ਵੀ ਬਾਹਰ ਕੱਢ ਕੇ ਦੇਣ ਦੀ, ਭਾਵੇਂ ਮੀਂਹ ਕਣੀ, ਤੁਹਾਨੂੰ ਫਿਕਰ ਨਹੀਂ ਕਿਸੇ ਗੱਲ ਦਾ ਵੀ ਵੀ ਸਾਡੀ ਯਾਰ ਮੱਕੀ ਖੜੀ ਹੈ, ਪਾਣੀ 'ਚ ਖੜੀ ਹੈ, ਰਾਤ ਨੂੰ ਨਹੀਂ ਨੀਂਦ ਆਉਂਦੀ, ਆਰਾਮ ਨਾਲ ਸੌਂ, ਤੜਕੇ ਸਾਨੂੰ ਫੋਨ ਕਰੋ, ਬੁਲਾਓ ਤੇ ਅਸੀਂ ਵੱਢ ਕੇ ਦੇਈਏ ਤੁਹਾਨੂੰ।